ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ। ਗੱਲ ਕਰਦੇ ਹਾਂ ਜੀ Congress ਪਾਰਟੀ ਦੀ। Congress ਪਾਰਟੀ ਦੇ ਵਿੱਚ ਕਾਫੀ ਜਿਹੜਾ ਹੈ ਲੰਮੇ ਸਮੇਂ ਤੋਂ ਭੰਬਲ ਭੂਸਾ ਚੱਲ ਰਿਹਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਹੈ ਮੁੱਖ ਮੰਤਰੀ ਦਾ ਚਿਹਰਾ ਕਿਹੜਾ ਦਿਖਾ ਕੇ ਜਿਹੜੀਆਂ ਨੇ ਵਿਧਾਨ ਸਭਾ ਦੀਆਂ ਚੋਣਾਂ ਜਿੱਤੀਆਂ ਜਾ ਸਕਣ, ਕਿਉਂਕਿ ਲੋਕ ਅਕਸਰ ਹੀ ਉਡੀਕ ਕਰ ਰਹੇ ਨੇ ਕਿ Congress ਪਾਰਟੀ ਵੱਲੋਂ ਅਸਲ ਵਿੱਚ ਹੁਣ ਚਿਹਰਾ ਕਿਹੜਾ ਦਿੱਤਾ ਜਾਵੇਗਾ। ਉਹ ਚਿਹਰਾ ਚਰਨਜੀਤ ਚੰਨੀ ਦਾ ਦਿੱਤਾ ਜਾਵੇਗਾ ਜਾਂ ਫਿਰ ਕਿਸੇ ਹੋਰ ਦਾ। ਯਾਨੀ ਕਿ ਜੇਕਰ ਗੱਲ ਕਰੀਏ ਤਾਂ Congress ਪਾਰਟੀ ਜਿੱਥੇ ਆਪਣਾ ਹੀ ਕਾਟੋ ਕਲੇਸ਼ ਉਹਨਾਂ ਦਾ ਖਤਮ ਹੁੰਦਾ ਨਜ਼ਰ ਨਹੀਂ ਆ ਰਿਹਾ। ਜੇਕਰ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਜਿਹੜੀ ਹੈ Congress ਪਾਰਟੀ ਦੇ ਆਪਣੇ ਹੀ ਕਾਫੀ ਧੜੇ ਬਣੇ ਰਹੇ। ਜੇ ਸੁਖਵਿੰਦਰ ਸਿੰਘ ਰੰਧਾਵਾ ਦੀ ਗੱਲ ਕਰ ਲਈਏ ਜਾਂ ਫਿਰ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰ ਲਈਏ ਜਾਂ ਫਿਰ ਗੱਲ ਕਰ ਲਈਏ ਰਾਜਾ ਵੜਿੰਗ ਦੀ, ਤਾਂ ਆਪਣੇ ਹੀ ਜਿਹੜੇ ਨੇ ਧੜੇ ਇਹਨਾਂ ਦੇ ਬਣੇ ਸਾਹਮਣੇ ਆਏ, ਕਿਉਂਕਿ ਇਹਨਾਂ ਨੂੰ ਨਾ ਹੀ ਕਿਤੇ ਇੱਕ ਸਟੇਜ ਦੇ ਉੱਤੇ ਦੇਖਿਆ ਗਿਆ, ਨਾ ਹੀ ਇਹਨਾਂ ਨੂੰ ਰਲ ਕੇ ਕੰਮ ਕਰਦੇ ਦੇਖਿਆ ਗਿਆ। ਇੱਥੋਂ ਤੱਕ ਕਿ ਹਾਈ ਕਮਾਂਡ ਵੀ ਆਪਣੇ ਹੱਥ ਖੜੇ ਕਰ ਗਈ ਕਿ ਜਿਹੜੇ ਨੇ Congress ਪਾਰਟੀ ਦੇ ਆਗੂ ਪੰਜਾਬ ਦੇ ਵਿੱਚ, ਉਹਨਾਂ ਨੂੰ ਸਮਝਾਇਆ ਤੇ ਸੁਲਝਾਇਆ ਨਹੀਂ ਜਾ ਸਕਦਾ। ਭੂਪੇਸ਼ ਬਘੇਲ ਵਰਗੇ ਨੇ ਵੀ ਕਿਹਾ ਕਿ ਕਿਸੇ ਬੱਚੇ ਨੂੰ ਸਮਝਾ ਸਕਦੇ ਹਾਂ, ਲੇਕਿਨ Congress ਪਾਰਟੀ ਦੇ ਆਗੂ ਇਸ ਗੱਲ ਨੂੰ ਕਿਉਂ ਨਹੀਂ ਸਮਝ ਰਹੇ ਕਿ ਧੜੇ ਬੰਦੀਆਂ ਜਿਹੜੀਆਂ ਨੇ ਲਗਾਤਾਰ ਬਣਦੀਆਂ ਗਈਆਂ ਤਾਂ ਪੰਜਾਬ ਦੇ ਵਿੱਚ Congress ਦਾ ਬੇੜਾ ਬਹਿ ਸਕਦਾ ਹੈ। ਜੇਕਰ ਗੱਲ ਕਰੀਏ, ਹੁਣ ਕਾਫੀ ਕਨਸੋਆਂ ਚੱਲੀਆਂ ਹੋਈਆਂ ਨੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ। ਡੇਢ ਸਾਲ ਦੇ ਬਾਅਦ ਜਿਹੜਾ ਹੈ ਬਿਗਲ ਵੱਜੇਗਾ, ਡੇਢ ਸਵਾ ਸਾਲ ਦੇ ਬਾਅਦ ਜਿਹੜਾ ਬਿਗਲ ਵੱਜਣ ਜਾ ਰਿਹਾ ਹੈ, ਤਾਂ ਉਸ ਤੋਂ ਬਾਅਦ ਵਿਧਾਨ ਸਭਾ ਦੀਆਂ ਚੋਣਾਂ ਲਈ ਹਰ ਇੱਕ ਪਾਰਟੀ ਐਜ਼ ਏ ਮੁੱਖ ਮੰਤਰੀ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਦਿਖਾਏਗੀ, ਕਿਉਂਕਿ ਉਹ ਚਿਹਰਾ ਦਿਖਾਇਆ ਗਿਆ ਤਾਂ ਹੀ ਵੋਟਾਂ ਜਿਹੜੀਆਂ ਨੇ ਵੋਟਰ ਬੈਂਕ ਭਰਿਆ ਜਾ ਸਕਦਾ ਹੈ ਤੇ ਚਿਹਰਾ ਬੜਾ ਹੀ ਮਾਇਨੇ ਰੱਖਦਾ ਹੈ। ਇੱਕ ਪਾਸੇ ਜੇਕਰ ਗੱਲ ਕਰੀਏ ਜਿਹੜੇ ਨੇ ਸੁਖਪਾਲ ਸਿੰਘ ਖਹਿਰਾ Congress ਪਾਰਟੀ ਦੇ ਆਗੂ ਨੇ, ਉਹਨਾਂ ਦੇ ਨਾਲ ਵੀ ਕੋਈ ਉਹਨਾਂ ਦਾ ਆਪਣਾ ਹੀ ਪਾਰਟੀ ਦਾ ਮੈਂਬਰ ਖੜਿਆ ਨਹੀਂ ਦਿਖਿਆ। ਇੱਕ ਦੂਜੇ ਦੇ ਖਿਲਾਫ ਅਕਸਰ ਹੀ ਤੰਜ ਕੱਸਦੇ ਨਜ਼ਰ ਆਉਂਦੇ ਨੇ। ਜਿਹੜੇ ਨੇ ਹੁਣ ਗੱਲ ਕਰੀਏ ਜਿੱਦਾਂ ਗੋਲਡੀ ਨੇ, ਉਹਨਾਂ ਦੇ ਉੱਤੇ ਵੀ ਕਾਫੀ ਜਿਹੜਾ ਉਹਨਾਂ ਵੱਲੋਂ ਰੌਲਾ ਪਿਆ ਹੋਇਆ ਹੈ। ਯਾਨੀ ਕਿ Congress ਪਾਰਟੀ ਦੇ ਵਿੱਚ ਕੁੱਲ ਮਿਲਾ ਕੇ ਹਰ ਚੀਜ਼ ਜਿਹੜੀ ਹੈ ਧੜੇਬੰਦੀਆਂ ਨਾਲ ਜੁੜ ਗਈ ਹੈ, ਜਗ ਜ਼ਾਹਿਰ ਹੋ ਗਈ ਹੈ, ਤਾਂ ਲੋਕ ਕਿਤੇ ਨਾ ਕਿਤੇ Congress ਪਾਰਟੀ ਨੂੰ ਡਾਵਾਡੋਲ ਦੀ ਨਜ਼ਰ ਨਾਲ ਵੇਖ ਰਹੇ ਨੇ। ਲੇਕਿਨ ਹੁਣ ਇੱਕ ਅੰਦਰੋਂ ਅੰਦਰ ਕਨਸੋਆਂ ਚੱਲ ਪਈਆਂ ਨੇ ਕਿ ਜਿੱਦਾਂ ਕਿ ਰਾਹੁਲ ਗਾਂਧੀ ਨੇ, ਜਿਨ੍ਹਾਂ ਨੇ ਹੜ੍ਹ ਪੀੜਤਾਂ ਦੇ ਟਾਈਮ ਜਿਹੜੇ ਪ੍ਰਭਾਵਿਤ ਇਲਾਕੇ ਸੀ ਉਹਨਾਂ 'ਚ ਦੌਰਾ ਕੀਤਾ, ਉਦੋਂ ਵੀ ਉਹਨਾਂ ਦੇ ਨਾਲ ਕੋਈ ਦੋ ਤਿੰਨ ਖਾਸ ਆਗੂ ਹੀ ਵੇਖੇ ਗਏ। ਬਾਕੀ ਆਗੂਆਂ ਨੇ ਸਭ ਨੇ ਘਰੇ ਬੈਠ ਕੇ ਇੱਕ ਲਾਈਵ ਟੈਲੀਕਾਸਟ ਹੀ ਵੇਖੇ ਹੋਣੇ ਆ ਜਾਂ ਉਹਨਾਂ ਨਾਲ ਦੇਖੇ ਗਏ। ਰਾਜਾ ਵੜਿੰਗ ਹੈਗੇ ਸੀ ਜਾਂ ਪ੍ਰਤਾਪ ਸਿੰਘ ਬਾਜਵਾ ਜਾਂ ਇੱਕ ਅੱਧਾ ਹੋਰ ਸੀਗਾ, ਇਸ ਤੋਂ ਬਿਨਾਂ ਕੋਈ ਦੇਖਿਆ ਨਹੀਂ ਗਿਆ। ਯਾਨੀ ਕਿ ਕੁੱਲ ਮਿਲਾ ਕੇ ਜੇਕਰ ਗੱਲ ਕਰੀਏ ਤਾਂ Congress ਪਾਰਟੀ ਦੇ ਵਿੱਚ ਕੋਈ ਖਾਸ ਜਿਹੜੀ ਹੈ ਗੱਲਬਾਤ ਪੰਜਾਬ ਦੇ ਵਿੱਚ ਨਹੀਂ ਰਹਿ ਗਈ। ਇਸ ਚੀਜ਼ ਦੇ ਡਰ ਨਾਲੋਂ ਹਾਈ ਕਮਾਂਡ ਹੁਣ ਇੱਕ ਵੱਡਾ ਐਕਸ਼ਨ ਲੈਣ ਜਾ ਰਹੀ ਹੈ, ਯਾਨੀ ਕਿ ਰਾਹੁਲ ਗਾਂਧੀ ਜਿਹੜੀਆਂ ਨੇ ਇੱਕ ਬਿਹਾਰ ਦੀਆਂ ਆਪਣੀਆਂ ਵਿਧਾਇਕ ਸਭਾ ਦੀਆਂ ਚੋਣਾਂ ਦੇ ਵਿੱਚ ਬਿਜ਼ੀ ਚੱਲ ਰਹੇ ਨੇ, ਲੇਕਿਨ ਕਿਹਾ ਜਾ ਰਿਹਾ ਹੈ ਕਿ ਉਸ ਤੋਂ ਬਾਅਦ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਸ਼ਾਇਦ ਨਵਜੋਤ ਸਿੰਘ ਸਿੱਧੂ ਦਾ ਵੀ ਹੋ ਸਕਦਾ ਹੈ, ਕਿਉਂਕਿ ਨਵਜੋਤ ਸਿੰਘ ਸਿੱਧੂ ਧੜਕ ਕੇ ਬੋਲਦੇ ਨੇ, ਗਰਜ ਕੇ ਬੋਲਦੇ ਨੇ, ਕਾਫੀ ਪਸੰਦ ਕੀਤਾ ਜਾਂਦਾ ਹੈ ਚਿਹਰਾ। ਜਿੱਥੇ ਨਵਜੋਤ ਸਿੰਘ ਸਿੱਧੂ ਦੀ ਵਾਈਫ ਵੀ ਲਗਾਤਾਰ ਕਹਿ ਰਹੇ ਨੇ ਕਿ ਅਸੀਂ ਸਰਗਰਮ ਹੋ ਰਹੇ ਹਾਂ, ਅਸੀਂ ਘਰ ਘਰ ਜਾ ਕੇ ਵੋਟਾਂ ਮੰਗਾਂਗੇ। ਉਹਨਾਂ ਦੀ ਨਵਜੋਤ ਸਿੰਘ ਸਿੱਧੂ ਦੀ ਵਾਈਫ ਨੇ ਗੱਲ ਕੀਤੀ, ਡਾਕਟਰ ਨਵਜੋਤ ਕੌਰ ਸਿੱਧੂ ਨੇ। ਜੇਕਰ ਵੇਖੀਏ ਇੱਕ ਤਰਫਾ ਕਿ ਨਵਜੋਤ ਸਿੰਘ ਸਿੱਧੂ ਜਿਹੜਾ ਹੈ Congress ਪਾਰਟੀ ਦਾ ਚਿਹਰਾ ਹੋ ਸਕਦੇ ਨੇ, ਹੋ ਸਕਦਾ ਹੈ ਕਿ ਜਿਹੜੇ ਨੇ ਹਾਈ ਕਮਾਂਡ ਦੇ ਰਾਹੁਲ ਗਾਂਧੀ ਨੇ ਜਿੱਦਾਂ Congress ਪਾਰਟੀ ਦੇ, ਉਹ ਕਿਤੇ ਨਾ ਕਿਤੇ ਮੁਲਾਕਾਤਾਂ ਵੀ ਕਰ ਰਹੇ ਨੇ ਨਵਜੋਤ ਸਿੰਘ ਸਿੱਧੂ ਨਾਲ, ਕਿਉਂਕਿ ਜੇਕਰ ਨਵਜੋਤ ਸਿੰਘ ਸਿੱਧੂ ਦਾ ਚਿਹਰਾ Congress ਪਾਰਟੀ ਨੂੰ ਮਿਲਦਾ ਹੈ ਤਾਂ ਕਾਫੀ ਜ਼ਿਆਦਾ ਲੋਕਾਂ ਵੱਲੋਂ ਜਿਹੜਾ ਹੈ ਸ਼ਲਾਘਾ ਵੀ ਕੀਤੀ ਜਾਏਗੀ, ਕਿਉਂਕਿ ਨਵਜੋਤ ਸਿੰਘ ਸਿੱਧੂ ਕਾਫੀ ਪੁਰਾਣੇ ਨੇ ਸਿਆਸਤ ਦੇ ਵਿੱਚ। ਕਿਉਂ ਇੱਕ ਪਾਸੇ ਜੇਕਰ ਗੱਲ ਕਰੀਏ ਤਾਂ ਨਵਜੋਤ ਸਿੰਘ ਸਿੱਧੂ ਦੀ ਕਾਫੀ ਜਿਹੜੀ ਹੈ ਗਰਾਊਂਡ ਲੈਵਲ ਦੀ ਰਿਪੋਰਟ ਵੀ ਕਾਫੀ ਵਧੀਆ ਮਿਲਦੀ ਹੈ, ਲੋਕ ਉਹਨਾਂ ਦਾ ਚਿਹਰੇ ਨੂੰ ਪਸੰਦ ਕਰਦੇ ਨੇ, ਜਿਸ ਤਰੀਕੇ ਦਾ ਉਹ ਖੜਕ ਕੇ ਬੋਲਦੇ ਨੇ। ਉਹਨਾਂ ਨੇ ਹਮੇਸ਼ਾ ਇਹ ਵੀ ਕਿਹਾ ਕਿ ਮੈਂ ਮਹਾਰਾਜਾ ਰਣਜੀਤ ਵਰਗਾ ਰਾਜ ਲਿਆਵਾਂਗਾ ਜੇਕਰ ਮੈਨੂੰ ਮੌਕਾ ਮਿਲੇ ਤਾਂ। ਹੋ ਸਕਦਾ ਹੈ ਕਿ ਇਸ ਵਾਰ Congress ਪਾਰਟੀ ਨਵਜੋਤ ਸਿੰਘ ਸਿੱਧੂ ਦਾ ਚਿਹਰਾ ਐਲਾਨ ਕਰ ਦੇਵੇ ਤੇ ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਦੇ ਨਾਮ ਤੇ ਜਿਹੜੀਆਂ Congress ਪਾਰਟੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਮੰਗੀਆਂ ਜਾਣ। ਜੇਕਰ ਧੜੇਬੰਦੀਆਂ ਦੀ ਗੱਲ ਕਰੀਏ, ਧੜੇਬੰਦੀਆਂ ਵਿੱਚ ਤੇ ਕਾਫੀ ਜ਼ਿਆਦਾ ਜਿਹੜਾ ਵੇਖਿਆ ਜਾ ਰਿਹਾ ਹੈ। ਪਿਛਲੇ ਦਿਨੀ ਵੀ Congress ਪਾਰਟੀ ਜਿਹੜੀ ਹੈ ਲੁਧਿਆਣਾ ਜਿਮਨੀ ਚੋਣਾਂ ਵਿੱਚੋਂ ਵੀ ਮਾਰ ਖਾਂਦੀ ਨਜ਼ਰ ਆਈ, ਹੁਣ ਤਰਨਤਾਰਨ ਵਿੱਚ ਵੀ ਜਿਮਨੀ ਚੋਣਾਂ ਨੇ। ਜੇਕਰ ਚੋਣਾਂ ਜਿੱਤਣੀਆਂ ਨੇ ਤਾਂ ਉਹਦੇ ਵਾਸਤੇ ਇਕਜੁੱਟ ਹੋਣਾ ਪਵੇਗਾ, ਲੇਕਿਨ Congress ਪਾਰਟੀ ਹਜੇ ਵੀ ਇਕਜੁੱਟ ਹੋਣ ਦਾ ਨਾਮ ਨਹੀਂ ਲੈ ਰਹੀ। ਲੇਕਿਨ ਹੁਣ ਕਿਹਾ ਜਾ ਰਿਹਾ ਹੈ ਕਿ ਜਿਵੇਂ ਹੀ ਬਿਹਾਰ ਦੀਆਂ ਚੋਣਾਂ ਖਤਮ ਹੁੰਦੀਆਂ ਨੇ ਤਾਂ ਹਾਈ ਕਮਾਂਡ ਵੱਲੋਂ ਐਲਾਨ ਕਰ ਦਿੱਤਾ ਜਾ ਗਿਆ ਹੈ ਕਿ ਨਵਜੋਤ ਸਿੰਘ ਸਿੱਧੂ ਜਿਹੜੇ ਨੇ ਉਹ ਰਾਹੁਲ ਗਾਂਧੀ ਨਾਲ ਅੰਦਰੋਂ ਅੰਦਰ ਮੀਟਿੰਗਸ ਕਰ ਰਹੇ ਨੇ, ਉਹਨਾਂ ਦਾ ਆਪਣਾ ਅੰਦਰੋਂ ਅੰਦਰ ਜਿਹੜੇ ਨੇ ਪੰਜਾਬ ਨੂੰ ਲੈ ਕੇ ਵੱਡੀਆਂ ਚਰਚਾਵਾਂ ਚੱਲ ਰਹੀਆਂ ਨੇ, ਤਾਂ ਹੋ ਸਕਦਾ ਹੈ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਦੀਆਂ ਚੋਣਾਂ ਲਈ ਐਲਾਨ ਕਰ ਦਿੱਤਾ ਜਾਵੇ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਨਵਜੋਤ ਸਿੰਘ ਸਿੱਧੂ ਦਾ Congress ਪਾਰਟੀ ਵੱਲੋਂ। ਧੰਨਵਾਦ।